ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਤੇ ਮਤਲਬ ਹੁਣ ਚੱਲਦੇ ਰਹਿੰਦੇ ਨੇ ਸਰਦਾਰ ਸੇਵਾ ਸਿੰਘ ਠੀਕਰੀਵਾਲ ਦੇ ਮਤਲਬ ਸ਼ਹੀਦੀ ਦਿਹਾੜੇ ਦੇ। ਤੇ ਅਸੀਂ ਅਠਾਰਾਂ ਤਰੀਕ ਨੂੰ ਜਿੱਦੇ ਨਗਰ ਕੀਰਤਨ ਸੀਗਾ ਜੀ, ਉਸ ਦਿਨ ਅਸੀਂ ਨਗਰ ਕੀਰਤਨ 'ਤੇ ਗਏ। ਅਸੀਂ ਗੁਰੂਆਂ ਬਾਰੇ ਦੋ ਸ਼ਬਦ ਮਤਲਬ ਕਵਿਤਾ ਗਾਉਣੀ ਸੀਗੀ ਤੇ ਸਾਡੀ ਗੁੜੀਆ ਵੀ ਨਾਲ ਸੀ। ਤੁਸੀਂ ਦੇਖ ਲਓ, ਬਾਰਾਂ ਤੇਰਾਂ ਸਾਲ ਦੀ ਹੈ ਸਿਰਫ। ਪੁੱਤ, ਦੱਸੋ ਤੁਸੀਂ।
ਅਸੀਂ ਅਠਾਰਾਂ ਤਰੀਕ ਨੂੰ ਠੀਕਰੀਵਾਲ ਗਏ ਸੀ। ਉੱਥੇ ਸਾਨੂੰ ਅਸੀਂ ਗੁਰੂਆਂ ਬਾਰੇ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਬੋਲਣ ਨਹੀਂ ਦਿੱਤਾ ਗਿਆ।
ਮਤਲਬ ਅਸੀਂ ਜਿਹੜੇ ਉੱਥੋਂ ਦੇ ਪ੍ਰਬੰਧਕ ਸੀ ਹੈ ਨਾ, ਸਾਰੇ ਵੀ ਮਤਲਬ ਪ੍ਰਧਾਨ ਸਾਰਾ ਕੁਛ ਸੀ, ਅਸੀਂ ਉਹਨਾਂ ਦੇ ਮਤਲਬ ਮਿੰਨਤਾਂ ਤਰਲੇ ਵੀ ਕਰੇ, ਗੁੜੀਆ ਦਾ ਨਾਮ ਵੀ ਲਿਖਿਆ ਨਾ, ਇਹਨੇ ਵੀ ਗਾਉਣਾ ਸੀ, ਅਸੀਂ ਵੀ ਗਾਉਣਾ ਸੀ। ਅਸੀਂ ਕੁਛ ਗਲਤ ਥੋੜ੍ਹਾ ਸੀ, ਆਪਣੇ ਪੱਗ ਬਾਰੇ, ਆਪਣੇ ਗੁਰੂਆਂ ਬਾਰੇ ਚਾਰ ਸ਼ਬਦ ਬੋਲਣੇ ਸੀਗੇ ਅਤੇ ਮਤਲਬ ਸਾਨੂੰ ਮੌਕਾ ਨਹੀਂ ਦਿੱਤਾ ਗਿਆ। ਕਿਉਂਕਿ ਪਤਾ ਕੀ ਗੱਲ ਆ ਜੀ, ਜਿਹੜੇ ਮਤਲਬ ਸਰੰਗੀ ਜਾਂ ਹਾਰਮੋਨੀਅਮ ਸਭ ਕੁਛ ਚੱਕੀ ਫਿਰਦੇ ਨੇ, ਜਿਹਨੂੰ ਮਤਲਬ ਦੇਖਦਾ ਗਾ ਹੈ ਨਾ ਵੀ ਇਹਦੇ ਕੋਲ ਕੁਛ ਮਤਲਬ ਹਾਰਮੋਨੀਅਮ ਕੁਛ ਵੀ ਆ। ਅਸੀਂ ਆਮ ਇਨਸਾਨ ਸੀ ਦੋਨੇ, ਮਤਲਬ ਸਾਡੇ ਕੋਲ ਕੁਛ ਵੀ ਨਹੀਂ ਸੀਗਾ। ਮਤਲਬ ਬੰਦੇ ਦਾ ਟੈਲੈਂਟ ਦੇਖਣਾ ਚਾਹੀਦਾ ਹੈ ਨਾ ਵੀ ਮਤਲਬ ਅੰਦਰੋਂ ਬੰਦਾ ਕੀ ਬੋਲੂ ਕੀ ਨਹੀਂ, ਭਾਵਨਾ। ਮਤਲਬ ਹੁਣ ਸਾਨੂੰ ਇੰਨਾ ਕੁ ਠੀਕਰੀ ਵਾਲਾ ਪਿੰਡ 'ਤੇ ਗੁੱਸਾ ਚੜ੍ਹਿਆ ਪਿਆ ਵੀ ਮਤਲਬ ਅੱਜ ਤੋਂ ਬਾਅਦ ਠੀਕਰੀ ਵਾਲਾ ਪਿੰਡ 'ਤੇ ਜਾਣਾ ਹੀ ਨਹੀਂ ਸਿੰਘ ਸਭਾ 'ਤੇ। ਅਸੀਂ ਵੀ ਦਿਲ ਤੋਂ ਸਪੋਰਟ ਕਰਦੇ ਹਾਂ ਜੀ, ਅਸੀਂ ਵੀ ਰਿਸਪੈਕਟ ਕਰਦੇ ਹਾਂ, ਇੱਜ਼ਤ ਕਰਦੇ ਹਾਂ ਗੁਰੂਆਂ ਦੀ ਅਤੇ ਠੀ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਉਹਨਾਂ ਦੇ ਬੱਚੇ ਹੈਗੇ, ਸਾਨੂੰ ਵੀ ਪਤਾ ਉਹਨਾਂ ਦੀ ਕਿਵੇਂ ਇੱਜ਼ਤ ਕਰਨੀ ਹੈ ਨਾ। ਅਤੇ ਅਸੀਂ ਮਤਲਬ ਮਿੰਨਤਾਂ ਕਰੀਆਂ ਉਹਨਾਂ ਦੇ ਪ੍ਰਬੰਧਕ ਕਮੇਟੀ ਦੀਆਂ ਵੀ ਮਤਲਬ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਗੁਰੂ ਘਰ ਤੋਂ ਨਗਰ ਕੀਰਤਨ ਚੱਲਿਆ। ਅਸੀਂ ਇੱਥੋਂ ਠੰਡ ਦੇ ਵਿੱਚ ਧੁੰਦ ਵਿੱਚ ਗਏ, ਮੇਰੀ ਗੁੜੀਆ ਕੰਬਦੀ ਗਈ ਬਿੰਦੇ ਬਿੰਦੇ। ਮੈਨੂੰ ਮਤਲਬ ਮੇਰੀ ਗੁੜੀਆ ਵੀ ਮਿੰਨਤਾਂ ਮਤਲਬ ਕਹਿੰਦੀ ਰਹੀ ਵੀ ਡੈਡੀ ਤੁਸੀਂ ਪੁੱਛ ਲਓ ਵੀ ਆਪਾਂ ਸ਼ਬਦ ਕਵਿਤਾ ਗਾਉਣੀ ਆ, ਪਰ ਬਾਈ ਸਾਡੀ ਕਿਸੇ ਨੇ ਮਤਲਬ ਕੋਈ ਨਹੀਂ ਸੁਣੀ। ਅਤੇ ਅੱਜ ਤਕਰੀਬਨ ਵੀਹ ਤਰੀਕ ਆ, ਠੀਕ ਆ, ਅਤੇ ਅੱਜ ਮੁੱਖ ਮੰਤਰੀ, ਮੰਤਰੀ, ਸੰਤਰੀ, ਢਾਡੀ ਜਥੇ ਮਤਲਬ ਬਹੁਤ ਜ਼ਿਆਦਾ ਆਏ, ਠੀਕ ਆ। ਉਹਨਾਂ ਤੋਂ ਇਹ ਪ੍ਰਬੰਧਕ ਕਮੇਟੀ ਨੂੰ ਐ ਸੀ ਵੀ ਚਾਰ ਪੀਏ ਆਉਣਗੇ, ਠੀਕ ਆ ਜੀ। ਅਤੇ ਮਤਲਬ ਅਸੀਂ ਆਮ ਇਨਸਾਨ ਸੀ, ਅਸੀਂ ਕੁਛ ਰੁਪਈਆ ਦੇ ਨਹੀਂ ਸਕਦੇ ਸੀ, ਮਤਲਬ ਕੁਛ ਬੋਲ ਨਹੀਂ ਸਕਦੇ ਸੀ, ਠੀਕ ਆ। ਅੱਜ ਵੀ ਮੈਂ ਮਿੰਨਤ ਕਰੀ ਸਟੇਜ 'ਤੇ ਜਾ ਕੇ ਬਾਈ ਵੀ ਮਤਲਬ ਮੈਂ ਨਗਰ ਕੀਰਤਨ ਅਠਾਰਾਂ ਤਰੀਕ ਤੋਂ ਮਤਲਬ ਤੁਹਾਡੇ ਪਿੱਛੇ ਫਿਰਦਾ, ਮੈਂ ਇੱਕ ਸ਼ਬਦ, ਇੱਕ ਕਵਿਤਾ ਗੁਰੂਆਂ ਬਾਰੇ, ਪੱਗ ਬਾਰੇ ਕੁਛ ਬੋਲਣਾ ਗਾ, ਅਤੇ ਮਤਲਬ ਮੈਨੂੰ ਅੱਜ ਵੀ ਨਹੀਂ ਬੋਲਣ ਦਾ ਮੌਕਾ ਦਿੱਤਾ ਗਿਆ, ਕਿਉਂਕਿ ਉਹਨਾਂ ਜਿਹੜੇ ਮੰਤਰੀ ਸੰਤਰੀ ਸਭ ਕੁਛ ਆਉਂਦੇ ਨੇ ਅਤੇ ਉਹਨਾਂ ਤੋਂ ਇਹ ਲੋਕਾਂ ਨੂੰ, ਠੀਕਰੀਵਾਲ ਦੇ ਲੋਕਾਂ ਨੂੰ ਇਹ ਉਮੀਦ ਆ ਵੀ ਚਾਰ ਰੁਪਈਏ ਦੇ ਕੇ ਜਾਣਗੇ, ਠੀਕ ਆ ਜੀ। ਵੀ ਮੰਤਰੀ ਨੇ, ਮੁੱਖ ਮੰਤਰੀ ਨੇ ਲੱਖ, ਡੇਢ ਲੱਖ, ਪੰਜਾਹ ਲੱਖ ਬਹੁਤ ਰੁਪਈਏ ਦੇ ਜਾਂਦੇ ਆ, ਆਪਾਂ ਮੰਨਦੇ ਹਾਂ, ਚਲੋ ਠੀਕ ਆ, ਪਰਮਾਤਮਾ ਦੇ ਨਾ, ਜਿਵੇਂ ਉਹ ਆਪਣੇ ਸਰਦਾਰ ਸੇਵਾ ਸਿੰਘ ਠੀਕਰੀਵਾਲ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਜੀ, ਆਪਾਂ ਵੀ ਉਹਨਾਂ ਦੇ ਸੇਵਕਾਂ, ਗੁਰੂਆਂ ਦੇ ਸੇਵਕਾਂ ਗੇ। ਪਰ ਅੱਜ ਦੇ ਟਾਈਮ ਦੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਤਾਂ ਨਾ, ਮੇਰੇ ਦਿਲ ਤੋਂ ਜਿਹੜੀ ਅੱਜ ਗੱਲ ਨਿਕਲਦੀ ਆ, ਠੀਕਰੀਵਾਲ ਦੇ ਲੋਕ ਜਿਵੇਂ ਸਰਦਾਰ ਸੇਵਾ ਸਿੰਘ ਠੀਕਰੀਵਾਲ ਉਹਦੇ ਨਾਂ 'ਤੇ ਮੰਤਰੀਆਂ ਨੂੰ, ਲੋਕਾਂ ਨੂੰ ਲੁੱਟਦੇ ਨੇ, ਠੀਕ ਹੈ ਜੀ। ਕਿਉਂ ਮੈਂ ਤਾਂ ਇਹ ਗੱਲ ਕਹਿਣਾ, ਕਿਉਂਕਿ ਮੈਂ ਆਮ ਇਨਸਾਨ ਸੀ, ਮੈਨੂੰ ਗਾਉਣ ਦਾ ਮੌਕਾ ਦਿੱਤਾ ਨਹੀਂ ਗਿਆ। ਮੈਂ ਉਹਨਾਂ ਦੀ ਮਿੰਨਤਾਂ ਕਰੀਆਂ, ਮੇਰੀ ਗੁੜੀਆ ਮੈਨੂੰ ਬਿੰਦੇ ਬਿੰਦੇ ਕਹੇ ਡੈਡੀ ਪੁੱਛ ਲਓ ਦੁਬਾਰੇ ਵੀ ਆਪਾਂ ਗਾਵਾਂਗੇ, ਪਰ ਮੌਕਾ ਨਹੀਂ ਦੇ। ਸਾਡੇ ਘਰੋਂ ਵੀ ਫੋਨ ਗਿਆ, ਪੁੱਛਿਆ ਗਿਆ ਵੀ ਤੁਸੀਂ ਮਤਲਬ ਕਵਿਤਾ ਗਾਈ, ਮੇਰੀ ਕੁੜੀ ਨੇ ਪਤਾ ਝੂਠ ਬੋਲ ਕੇ ਗਿਆ, ਹਾਂ ਮੰਮੀ ਵੀ ਸਾਨੂੰ ਮੌਕਾ ਮਿਲ ਗਿਆ।
ਅੰਦਰੋਂ ਅੰਦਰ ਅਸੀਂ ਦੋਨੇ ਜਣੇ ਰੋਂਦੇ ਸੀ, ਇਹਨਾਂ ਦਾ ਮਨ ਦੁਖੀ ਹੋਇਆ ਪਿਆ। ਐਂ ਦਿਲ ਕਰਦਾ ਵੀ ਅੱਜ ਤੋਂ ਬਾਅਦ ਠੀਕਰੀਵਾਲ ਸਿੰਘ ਸਭਾ ਤੇ ਜਾਣਾ ਹੀ ਨਹੀਂ। ਠੀਕ ਆ, ਸਿੰਘ ਸਭਾ ਦੀ ਗੱਲ ਤਾਂ ਦੂਰ, ਐਂ ਦਿਲ ਕਰਦਾ ਵੀ ਸਿੱਖੀ ਪਹਿਰਾਵੇ ਤੋਂ ਪਿੱਛੇ ਹਟ ਜਾਈਏ। ਉਹ ਸਿੱਧੂ ਮੂਸੇਵਾਲਾ ਐਵੇਂ ਥੋੜ੍ਹਾ ਗਿਆ, ਕਹਿੰਦਾ ਦਬ ਗਿਆ ਦੁਨੀਆ ਨੇ ਵਹਿਮ ਪਾਲਿਆ, ਉੱਠ ਪੁੱਤ ਝੋਟਿਆ ਉਹ ਮੂਸੇ ਵਾਲਿਆ। ਮੂਸੇ ਵਾਲਾ ਸੱਚ ਬੋਲਦਾ ਸੀਗਾ। ਜਿਵੇਂ ਕਹਿੰਦੇ ਨੇ ਅੱਜ ਦੇ ਗੁਰੂ ਘਰਾਂ ਦੇ ਜਿਵੇਂ ਸਮਾਜ ਸੇਵੀ ਸਭ ਗੋਲੀ ਦੇ ਹੱਕਦਾਰ ਨੇ, ਸਹੀ ਹੈ ਜੀ। ਤੇ ਬਾਈ ਮਨ ਬਹੁਤ ਦੁਖੀ ਹੋਇਆ ਬਾਈ ਠੀਕਰੀਵਾਲ ਦੇ ਲੋਕਾਂ ਦੇ, ਇੱਕ ਠੋਕ ਕੇ ਕਹਿੰਦਾ ਬਾਈ ਠੀਕਰੀਵਾਲ ਦੇ ਲੋਕ ਸਿਰਫ ਪੈਸਾ ਦੇਖਦੇ ਨੇ। ਜੇ ਸ਼ਬਦ ਵੀ ਲਾਉਣਾ, ਕੁਛ ਬੋਲਣਾ ਵੀ ਹੈ, ਰਿਸ਼ਵਤ ਜਾਂ ਸਿਫਾਰਸ਼, ਇਹ ਚੀਜ਼ਾਂ ਆਈਦੀ ਹੈ। ਮੇਰੀ ਗੁੜੀਆ ਬਿੰਦੇ ਬਿੰਦੇ ਬਾਰ-ਬਾਰ ਪੁੱਛੀ ਵੀ ਮੈਂ ਵੀ ਕਵਿਤਾ ਇਹਨੇ ਵੀ ਗਾਉਣੀ ਸੀਗੀ, ਪਰ ਸਾਨੂੰ ਬਾਈ ਕਿਸੇ ਨੇ ਮੌਕਾ ਨਹੀਂ ਦਿੱਤਾ। ਤੇ ਬਾਈ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਤੇ ਠੀਕਰੀਵਾਲ ਦੇ ਲੋਕਾਂ ਤੱਕ, ਮੁੱਖ ਮੰਤਰੀ, ਜਿੰਨੇ ਵੀ ਮੰਤਰੀ ਸ਼ੰਤਰੀ ਜੋ ਵੀ ਆਉਂਦੇ ਨੇ, ਸਭ ਤੱਕ ਵੀਡੀਓ ਪਹੁੰਚ ਜੇ। ਕਿਉਂਕਿ ਬਾਈ ਜਿਵੇਂ ਮੰਤਰੀ ਆ, ਮੁੱਖ ਮੰਤਰੀ ਆ, ਕਾਨੂੰਨ ਸਾਰਿਆਂ ਵਾਸਤੇ ਇੱਕ ਆ, ਤੁਹਾਨੂੰ ਪਤਾ ਨਾ, ਕਿਉਂਕਿ ਉਹ ਵੀ ਆਮ ਇਨਸਾਨ ਆ, ਅਸੀਂ ਵੀ ਆਮ ਇਨਸਾਨ ਆ। ਤੇ ਬਾਈ ਮਨ ਟੁੱਟਿਆ ਪਿਆ ਠੀਕਰੀਵਾਲ ਦੇ ਲੋਕਾਂ ਤੋਂ, ਅੱਜ ਤੋਂ ਬਾਅਦ ਸਿੰਘ ਸਭਾ ਤੇ ਜਾਣਾ ਹੀ ਨਹੀਂ। ਚਲੋ ਠੀਕ ਆ ਜੀ, ਧੰਨਵਾਦ। ਜੇ ਕੁਛ ਵੱਧ ਘੱਟ ਬੋਲਿਆ ਗਿਆ ਉਸ ਲਈ ਮਾਫੀ ਚਾਹੁੰਦਾ, ਪਰ ਮਨ ਦੁਖੀ ਹੋਇਆ ਪਿਆ ਬਾਈ, ਕਿਉਂਕਿ ਸਾਨੂੰ ਗੁਰੂਆਂ ਬਾਰੇ ਤੇ ਅਸੀਂ ਪੱਗ ਬਾਰੇ ਕੁਛ ਚਾਨਣਾ ਪਾਉਣਾ ਸੀ, ਕੁਛ ਲੋਕ ਸਿੱਖਦੇ, ਤਾਂ ਕਰਕੇ ਅਸੀਂ ਬਸ ਬੋਲਣਾ ਸੀਗਾ, ਪਰ ਲੋਕਾਂ ਨੇ ਮੌਕਾ ਨਹੀਂ ਦਿੱਤਾ ਬਾਈ। ਠੀਕਰੀਵਾਲ ਦੇ ਲੋਕਾਂ ਨੇ, ਪ੍ਰਬੰਧਕ ਕਮੇਟੀ ਨੇ। ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਨਾ ਨਾਂ ਵੀ ਲਿਖਾਇਆ, ਸਭ ਕੁਛ ਕਰਿਆ, ਪਰ ਸਾਡੀ ਕਿਸੇ ਨੇ ਬਾਈ ਸੁਣੀ ਨਹੀਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਮਤਲਬ ਹੁਣ ਚੱਲਦੇ ਨੇ ਦਿਨ ਸਰਦਾਰ ਸੇਵਾ ਸਿੰਘ ਠੀਕਰੀਵਾਲ ਦੇ ਮਤਲਬ ਸ਼ਹੀਦੀ ਦਿਹਾੜੇ ਦੇ। ਤੇ ਅਸੀਂ ਅਠਾਰਾਂ ਤਰੀਕ ਨੂੰ ਜਿੱਦੇ ਨਗਰ ਕੀਰਤਨ ਸੀਗਾ ਜੀ, ਉਸ ਦਿਨ ਅਸੀਂ ਨਗਰ ਕੀਰਤਨ 'ਤੇ ਗਏ। ਅਸੀਂ ਗੁਰੂਆਂ ਬਾਰੇ ਦੋ ਸ਼ਬਦ ਮਤਲਬ ਕਵਿਤਾ ਗਾਉਣੀ ਸੀਗੀ ਤੇ ਸਾਡੀ ਗੁੜੀਆ ਵੀ ਨਾਲ ਸੀ। ਤੁਸੀਂ ਦੇਖ ਲਓ ਬਾਰਾਂ ਤੇਰਾਂ ਸਾਲ ਦੀ ਹੈ ਸਿਰਫ। ਪੁੱਤ ਦੱਸੋ ਤੁਸੀਂ।
ਅਸੀਂ ਅਠਾਰਾਂ ਤਰੀਕ ਨੂੰ ਠੀਕਰੀਵਾਲ ਗਏ ਸੀ। ਉੱਥੇ ਸਾਨੂੰ ਅਸੀਂ ਗੁਰੂਆਂ ਬਾਰੇ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਬੋਲਣ ਨਹੀਂ ਦਿੱਤਾ ਗਿਆ।
ਮਤਲਬ ਅਸੀਂ ਜਿਹੜੇ ਉੱਥੋਂ ਦੇ ਪ੍ਰਬੰਧਕ ਸੀ ਹੈ ਨਾ, ਸਾਰੇ ਵੀ ਮਤਲਬ ਪ੍ਰਧਾਨ ਸਾਰਾ ਕੁਛ ਸੀ, ਅਸੀਂ ਉਹਨਾਂ ਦੇ ਮਤਲਬ ਮਿੰਨਤਾਂ ਤਰਲੇ ਵੀ ਕਰੇ, ਗੁੜੀਆ ਦਾ ਨਾਮ ਵੀ ਲਿਖਿਆ ਨਾ, ਇਹਨੇ ਵੀ ਗਾਉਣਾ ਸੀ, ਅਸੀਂ ਵੀ ਗਾਉਣਾ ਸੀ। ਅਸੀਂ ਕੁਛ ਗਲਤ ਥੋੜ੍ਹਾ ਸੀ, ਆਪਣੇ ਪੱਗ ਬਾਰੇ, ਆਪਣੇ ਗੁਰੂਆਂ ਬਾਰੇ ਚਾਰ ਸ਼ਬਦ ਬੋਲਣੇ ਸੀਗੇ ਤੇ ਮਤਲਬ ਸਾਨੂੰ ਮੌਕਾ ਨਹੀਂ ਦਿੱਤਾ ਗਿਆ। ਕਿਉਂਕਿ ਪਤਾ ਕੀ ਗੱਲ ਆ ਜੀ, ਜਿਹੜੇ ਮਤਲਬ ਸਰੰਗੀ ਜਾਂ ਹਾਰਮੋਨੀਅਮ ਸਭ ਕੁਛ ਚੱਕੀ ਫਿਰਦੇ ਨੇ, ਜਿਹਨੂੰ ਮਤਲਬ ਦੇਖਦਾ ਗਾ ਹੈ ਨਾ ਵੀ ਇਹਦੇ ਕੋਲ ਕੁਛ ਮਤਲਬ ਹਾਰਮੋਨੀਅਮ ਕੁਛ ਵੀ ਆ। ਅਸੀਂ ਆਮ ਇਨਸਾਨ ਸੀ ਦੋਨੇ, ਮਤਲਬ ਸਾਡੇ ਕੋਲ ਕੁਛ ਵੀ ਨਹੀਂ ਸੀਗਾ। ਮਤਲਬ ਬੰਦੇ ਦਾ ਟੈਲੈਂਟ ਦੇਖਣਾ ਚਾਹੀਦਾ ਹੈ ਨਾ ਵੀ ਮਤਲਬ ਅੰਦਰੋਂ ਬੰਦਾ ਕੀ ਬੋਲੂ ਕੀ ਨਹੀਂ, ਭਾਵਨਾ। ਮਤਲਬ ਹੁਣ ਸਾਨੂੰ ਇੰਨਾ ਕੁ ਠੀਕਰੀ ਵਾਲਾ ਪਿੰਡ 'ਤੇ ਗੁੱਸਾ ਚੜ੍ਹਿਆ ਪਿਆ ਵੀ ਮਤਲਬ ਅੱਜ ਤੋਂ ਬਾਅਦ ਠੀਕਰੀ ਵਾਲਾ ਪਿੰਡ 'ਤੇ ਜਾਣਾ ਹੀ ਨਹੀਂ ਸਿੰਘ ਸਭਾ 'ਤੇ। ਅਸੀਂ ਵੀ ਦਿਲ ਤੋਂ ਸਪੋਰਟ ਕਰਦੇ ਹਾਂ ਜੀ, ਅਸੀਂ ਵੀ ਰਿਸਪੈਕਟ ਕਰਦੇ ਹਾਂ, ਇੱਜ਼ਤ ਕਰਦੇ ਹਾਂ ਗੁਰੂਆਂ ਦੀ ਅਤੇ ਠੀ ਸਰਦਾਰ ਸੇਵਾ ਸਿੰਘ ਠੀਕਰੀ ਵਾਲੇ ਉਹਨਾਂ ਦੇ ਬੱਚੇ ਹੈਗੇ, ਸਾਨੂੰ ਵੀ ਪਤਾ ਉਹਨਾਂ ਦੀ ਕਿਵੇਂ ਇੱਜ਼ਤ ਕਰਨੀ ਹੈ ਨਾ। ਅਤੇ ਅਸੀਂ ਮਤਲਬ ਮਿੰਨਤਾਂ ਕਰੀਆਂ ਉਹਨਾਂ ਦੇ ਪ੍ਰਬੰਧਕ ਕਮੇਟੀ ਦੀਆਂ ਵੀ ਮਤਲਬ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਗੁਰੂ ਘਰ ਤੋਂ ਨਗਰ ਕੀਰਤਨ ਚੱਲਿਆ। ਅਸੀਂ ਇੱਥੋਂ ਠੰਡ ਦੇ ਵਿੱਚ ਧੁੰਦ ਵਿੱਚ ਗਏ, ਮੇਰੀ ਗੁੜੀਆ ਕੰਬਦੀ ਗਈ ਬਿੰਦੇ ਬਿੰਦੇ। ਮੈਨੂੰ ਮਤਲਬ ਮੇਰੀ ਗੁੜੀਆ ਵੀ ਮਿੰਨਤਾਂ ਮਤਲਬ ਕਹਿੰਦੀ ਰਹੀ ਵੀ ਡੈਡੀ ਤੁਸੀਂ ਪੁੱਛ ਲਓ ਵੀ ਆਪਾਂ ਸ਼ਬਦ ਕਵਿਤਾ ਗਾਉਣੀ ਆ, ਪਰ ਬਾਈ ਸਾਡੀ ਕਿਸੇ ਨੇ ਮਤਲਬ ਕੋਈ ਨਹੀਂ ਸੁਣੀ। ਅਤੇ ਅੱਜ ਤਕਰੀਬਨ ਵੀਹ ਤਰੀਕ ਆ, ਠੀਕ ਆ, ਅਤੇ ਅੱਜ ਮੁੱਖ ਮੰਤਰੀ, ਮੰਤਰੀ, ਸੰਤਰੀ, ਢਾਡੀ ਜੱਥੇ ਮਤਲਬ ਬਹੁਤ ਜ਼ਿਆਦਾ ਆਏ, ਠੀਕ ਆ। ਉਹਨਾਂ ਤੋਂ ਇਹ ਪ੍ਰਬੰਧਕ ਕਮੇਟੀ ਨੂੰ ਐ ਸੀ ਵੀ ਚਾਰ ਪੀਏ ਆਉਣਗੇ, ਠੀਕ ਆ ਜੀ। ਅਤੇ ਮਤਲਬ ਅਸੀਂ ਆਮ ਇਨਸਾਨ ਸੀ, ਅਸੀਂ ਕੁਛ ਰੁਪਈਆ ਦੇ ਨਹੀਂ ਸਕਦੇ ਸੀ, ਮਤਲਬ ਕੁਛ ਬੋਲ ਨਹੀਂ ਸਕਦੇ ਸੀ, ਠੀਕ ਆ। ਅੱਜ ਵੀ ਮੈਂ ਮਿੰਨਤ ਕਰੀ ਸਟੇਜ 'ਤੇ ਜਾ ਕੇ ਬਾਈ ਵੀ ਮਤਲਬ ਮੈਂ ਨਗਰ ਕੀਰਤਨ ਅਠਾਰਾਂ ਤਰੀਕ ਤੋਂ ਮਤਲਬ ਤੁਹਾਡੇ ਪਿੱਛੇ ਫਿਰਦਾ, ਮੈਂ ਇੱਕ ਸ਼ਬਦ, ਇੱਕ ਕਵਿਤਾ ਗੁਰੂਆਂ ਬਾਰੇ, ਪੱਗ ਬਾਰੇ ਕੁਛ ਬੋਲਣਾ ਗਾ, ਅਤੇ ਮਤਲਬ ਮੈਨੂੰ ਅੱਜ ਵੀ ਨਹੀਂ ਬੋਲਣ ਦਾ ਮੌਕਾ ਦਿੱਤਾ ਗਿਆ, ਕਿਉਂਕਿ ਉਹਨਾਂ ਜਿਹੜੇ ਮੰਤਰੀ ਸੰਤਰੀ ਸਭ ਕੁਛ ਆਉਂਦੇ ਨੇ ਅਤੇ ਉਹਨਾਂ ਤੋਂ ਇਹ ਲੋਕਾਂ ਨੂੰ, ਠੀਕਰੀਵਾਲ ਦੇ ਲੋਕਾਂ ਨੂੰ ਇਹ ਉਮੀਦ ਆ ਵੀ ਚਾਰ ਰੁਪਈਏ ਦੇ ਕੇ ਜਾਣਗੇ, ਠੀਕ ਆ ਜੀ। ਵੀ ਮੰਤਰੀ ਨੇ, ਮੁੱਖ ਮੰਤਰੀ ਨੇ ਲੱਖ, ਡੇਢ ਲੱਖ, ਪੰਜਾਹ ਲੱਖ ਬਹੁਤ ਰੁਪਈਏ ਦੇ ਜਾਂਦੇ ਆ, ਆਪਾਂ ਮੰਨਦੇ ਹਾਂ, ਚਲੋ ਠੀਕ ਆ, ਪਰਮਾਤਮਾ ਦੇ ਨਾ, ਜਿਵੇਂ ਉਹ ਆਪਣੇ ਸਰਦਾਰ ਸੇਵਾ ਸਿੰਘ ਠੀਕਰੀਵਾਲ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਜੀ, ਆਪਾਂ ਵੀ ਉਹਨਾਂ ਦੇ ਸੇਵਕਾਂ, ਗੁਰੂਆਂ ਦੇ ਸੇਵਕਾਂ ਗੇ। ਪਰ ਅੱਜ ਦੇ ਟਾਈਮ ਦੇ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਤਾਂ ਨਾ, ਮੇਰੇ ਦਿਲ ਤੋਂ ਜਿਹੜੀ ਅੱਜ ਗੱਲ ਨਿਕਲਦੀ ਆ, ਠੀਕਰੀਵਾਲ ਦੇ ਲੋਕ ਜਿਵੇਂ ਸਰਦਾਰ ਸੇਵਾ ਸਿੰਘ ਠੀਕਰੀਵਾਲ ਉਹਦੇ ਨਾਂ 'ਤੇ ਮੰਤਰੀਆਂ ਨੂੰ, ਲੋਕਾਂ ਨੂੰ ਲੁੱਟਦੇ ਨੇ, ਠੀਕ ਹੈ ਜੀ। ਕਿਉਂ ਮੈਂ ਤਾਂ ਇਹ ਗੱਲ ਕਹਿਣਾ, ਕਿਉਂਕਿ ਮੈਂ ਆਮ ਇਨਸਾਨ ਸੀ, ਮੈਨੂੰ ਗਾਉਣ ਦਾ ਮੌਕਾ ਦਿੱਤਾ ਨਹੀਂ ਗਿਆ। ਮੈਂ ਉਹਨਾਂ ਦੀ ਮਿੰਨਤਾਂ ਕਰੀਆਂ, ਮੇਰੀ ਗੁੜੀਆ ਮੈਨੂੰ ਬਿੰਦੇ ਬਿੰਦੇ ਕਹੇ, ਡੈਡੀ ਪੁੱਛ ਲਓ ਦੁਬਾਰੇ ਵੀ ਆਪਾਂ ਗਾਵਾਂਗੇ, ਪਰ ਮੌਕਾ ਨਹੀਂ ਦੇ। ਸਾਡੇ ਘਰੋਂ ਵੀ ਫੋਨ ਗਿਆ, ਪੁੱਛਿਆ ਗਿਆ ਵੀ ਤੁਸੀਂ ਮਤਲਬ ਕਵਿਤਾ ਗਾਈ? ਮੇਰੀ ਕੁੜੀ ਨੇ ਪਤਾ ਝੂਠ ਬੋਲ ਕੇ ਗਿਆ, ਹਾਂ ਮੰਮੀ ਵੀ ਸਾਨੂੰ ਮੌਕਾ ਮਿਲ ਗਿਆ। ਅੰਦਰੋਂ ਅੰਦਰ ਅਸੀਂ ਦੋਨੇ ਜਣੇ ਰੋਂਦੇ ਸੀ, ਇਹਨਾਂ ਦਾ ਮਨ ਦੁਖੀ ਹੋਇਆ ਪਿਆ, ਐਂ ਦਿਲ ਕਰਦਾ ਵੀ ਅੱਜ ਤੋਂ ਬਾਅਦ ਠੀਕਰੀਵਾਲ ਸਿੰਘ ਸਭਾ 'ਤੇ ਜਾਣਾ ਹੀ ਨਹੀਂ, ਠੀਕ ਆ। ਸਿੰਘ ਸਭਾ ਦੀ ਗੱਲ ਤਾਂ ਦੂਰ, ਐਂ ਦਿਲ ਕਰਦਾ ਵੀ ਸਿੱਖੀ ਪਹਿਰਾਵੇ ਤੋਂ ਪਿੱਛੇ ਹਟ ਜਾਈਏ। ਉਹ ਸਿੱਧੂ ਮੂਸੇਵਾਲਾ ਐਵੇਂ ਥੋੜ੍ਹਾ ਗਿਆ, ਕਹਿੰਦਾ ਦਬ ਗਿਆ ਦੁਨੀਆ ਨੇ ਵਹਿਮ ਪਾਲਿਆ, ਉੱਠ ਪੁੱਤ ਝੋਟਿਆ ਉਹ ਮੂਸੇ ਵਾਲਿਆ। ਮੂਸੇ ਵਾਲਾ ਸੱਚ ਬੋਲਦਾ ਸੀਗਾ। ਜਿਵੇਂ ਕਹਿੰਦੇ ਨੇ ਅੱਜ ਦੇ ਗੁਰੂ ਘਰਾਂ ਦੇ ਜਿਵੇਂ ਸਮਾਜ ਸੇਵੀ ਸਭ ਗੋਲੀ ਦੇ ਹੱਕਦਾਰ ਨੇ, ਸਹੀ ਹੈ ਜੀ। ਅਤੇ ਬਾਈ ਮਨ ਬਹੁਤ ਦੁਖੀ ਹੋਇਆ ਬਾਈ ਠੀਕਰੀਵਾਲ ਦੇ ਲੋਕਾਂ ਦੇ, ਇੱਕ ਠੋਕ ਕੇ ਕਹਿੰਦਾ ਬਾਈ ਠੀਕਰੀਵਾਲ ਦੇ ਲੋਕ ਸਿਰਫ ਪੈਸਾ ਦੇਖਦੇ ਨੇ। ਜੇ ਸ਼ਬਦ ਵੀ ਲਾਉਣਾ, ਕੁਛ ਬੋਲਣਾ ਵੀ ਹੈ, ਰਿਸ਼ਵਤ ਜਾਂ ਸਿਫਾਰਸ਼, ਇਹ ਚੀਜ਼ ਚਾਹੀਦੀ ਹੈ। ਮੇਰੀ ਕੁੜੀ ਬਿੰਦੇ ਬਿੰਦੇ ਵਾਰ-ਵਾਰ ਪੁੱਛੀ ਗਈ ਵੀ ਮੈਂ ਵੀ ਕਵਿਤਾ ਇਹਨੇ ਵੀ ਗਾਉਣੀ ਸੀਗੀ, ਪਰ ਸਾਨੂੰ ਬਾਈ ਕਿਸੇ ਨੇ ਮੌਕਾ ਨਹੀਂ ਦਿੱਤਾ। ਅਤੇ ਬਾਈ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਅਤੇ ਠੀਕਰੀਵਾਲ ਦੇ ਲੋਕਾਂ ਤੱਕ, ਮੁੱਖ ਮੰਤਰੀ, ਜਿੰਨੇ ਵੀ ਮੰਤਰੀ ਸ਼ੰਤਰੀ ਜੋ ਵੀ ਆਉਂਦੇ ਨੇ, ਸਭ ਤੱਕ ਵੀਡੀਓ ਪਹੁੰਚ ਜੇ, ਕਿਉਂਕਿ ਬਾਈ ਜਿਵੇਂ ਮੰਤਰੀ ਆ, ਮੁੱਖ ਮੰਤਰੀ ਆ, ਕਾਨੂੰਨ ਸਾਰਿਆਂ ਵਾਸਤੇ ਇੱਕ ਆ, ਤੁਹਾਨੂੰ ਪਤਾ ਨਾ, ਕਿਉਂਕਿ ਉਹ ਵੀ ਆਮ ਇਨਸਾਨ ਆ, ਅਸੀਂ ਵੀ ਆਮ ਇਨਸਾਨ ਆ। ਅਤੇ ਬਾਈ ਮਨ ਟੁੱਟਿਆ ਪਿਆ ਠੀਕਰੀਵਾਲ ਦੇ ਲੋਕਾਂ ਤੋਂ, ਅੱਜ ਤੋਂ ਬਾਅਦ ਸਿੰਘ ਸਭਾ 'ਤੇ ਜਾਣਾ ਹੀ ਨਹੀਂ। ਚਲੋ ਠੀਕ ਆ ਜੀ, ਧੰਨਵਾਦ। ਜੇ ਕੁਛ ਵੱਧ ਘੱਟ ਬੋਲਿਆ ਗਿਆ ਉਸ ਲਈ ਮਾਫੀ ਚਾਹੁੰਦਾ, ਪਰ ਮਨ ਦੁਖੀ ਹੋਇਆ ਪਿਆ ਬਾਈ, ਕਿਉਂਕਿ ਸਾਨੂੰ ਗੁਰੂਆਂ ਬਾਰੇ ਅਤੇ ਅਸੀਂ ਪੱਗ ਬਾਰੇ ਕੁਛ ਚਾਨਣਾ ਪਾਉਣਾ ਸੀ, ਕੁਛ ਲੋਕ ਸਿੱਖਦੇ, ਤਾਂ ਕਰਕੇ ਅਸੀਂ ਕੁਛ ਬੋਲਣਾ ਸੀਗਾ, ਪਰ ਲੋਕਾਂ ਨੇ ਮੌਕਾ ਨਹੀਂ ਦਿੱਤਾ ਬਾਈ। ਠੀਕਰੀਵਾਲ ਦੇ ਲੋਕਾਂ ਨੇ, ਪ੍ਰਬੰਧਕ ਕਮੇਟੀ ਨੇ। ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਨਾ ਨਾਂ ਵੀ ਲਿਖਾਇਆ, ਸਭ ਕੁਛ ਕਰਿਆ, ਪਰ ਸਾਡੀ ਕਿਸੇ ਨੇ ਬਾਈ ਸੁਣੀ ਨਹੀਂ।